kangana ranaut ਦੀ ਫਿਲਮ Emergency, ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਵਿੱਚ ਇਸ ਨੂੰ ਚੈਲੰਜ ਕੀਤਾ ਗਿਆ ਸੀ ਕਿ ਇਤਰਾਜ਼ਯੋਗ ਸੀਨ ਨੇ ਜਿਹੜੇ ਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਜਾਂ ਇਤਿਹਾਸ ਦੀ ਗਲਤ ਬਿਆਨੀ ਕਰਦੇ ਨੇ। ਇਹ ਪਟੀਸ਼ਨ ਦੇ ਉੱਤੇ ਅੱਜ ਸੁਣਵਾਈ ਹੋਈ ਤੇ ਸੈਂਸਰ ਬੋਰਡ ਦੇ ਵੱਲੋਂ ਪੇਸ਼ ਹੋਏ ਭਾਰਤ ਸਰਕਾਰ ਦੇ ਵਕੀਲਾਂ ਨੇ ਇਹ ਮੰਨਿਆ ਕਿ ਜਦੋਂ ਤੱਕ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੁੰਦਾ, ਉਦੋਂ ਤੱਕ ਫਿਲਮ ਨੂੰ ਸਰਟੀਫਿਕੇਟ ਨਹੀਂ ਦਿੱਤਾ ਜਾਵੇਗਾ, ਯਾਨੀ ਕਿ ਉਹ ਰਿਲੀਜ਼ ਫਿਲਮ ਦੀ ਅੱਗੇ ਪੈ ਸਕਦੀ ਹੈ। ਹਾਲਾਂਕਿ 6 ਦਿਨ ਮਹਿਜ ਬਚੇ ਸੀ, 6 ਸਤੰਬਰ ਦਾ ਦਿਨ ਮਿੱਥਿਆ ਗਿਆ ਸੀ ਰਿਲੀਜ਼ ਦਾ। kangana ranaut ਵੀ ਕਹਿ ਚੁੱਕੀ ਹੈ ਇਸ ਦੇ ਬਾਰੇ ਕਿ ਮੈਂ ਅਦਾਲਤ ਵੱਲ ਵੀ ਰੁਖ ਕਰਾਂਗੀ ਜੇਕਰ ਮੈਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਬਾਬਤ ਜਿਨ੍ਹਾਂ ਦੇ ਹਵਾਲੇ ਨਾਲ ਇਹ ਪਟੀਸ਼ਨ ਪਾਈ ਗਈ ਹੈ, ਉਹਨਾਂ ਦੇ ਜਿਹੜੇ ਐਡਵੋਕੇਟ ਨੇ imaan singh khara, ਉਹਨਾਂ ਨਾਲ ਸਾਡੀ ਐਕਸਕਲੂਸਿਵ ਗੱਲਬਾਤ ਹੋਈ ਹੈ। ਉਹਨਾਂ ਨੇ ਅੱਜ ਦੀ ਹੋਈ ਕਾਰਵਾਈ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਪਹਿਲਾਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਸੁਣੋ। ਐਡਵੋਕੇਟ ਸਾਹਿਬ, Emergency ਫਿਲਮ ਨੂੰ ਲੈ ਕੇ ਤੁਸੀਂ ਜੋ ਪੰਜਾਬ ਤੇ ਹਰਿਆਣਾ ਹਾਈਕੋਰਟ 'ਚ ਪਟੀਸ਼ਨ ਪਾਈ, ਉਸ ਤੇ ਅੱਜ ਸੁਣਵਾਈ ਸੀ ਤੇ ਅੱਜ ਕੀ ਰਹੀ ਕੋਰਟ ਦੀ ਕਾਰਵਾਈ?
ਹਾਂਜੀ ਸਰ, ਗੱਲ ਇਸ ਤਰ੍ਹਾਂ ਹੈ ਵੀ ਅੱਜ ਜੋ ਸੈਂਸਰ ਬੋਰਡ ਵੱਲੋਂ ਅਤੇ ਜੋ ਭਾਰਤ ਸਰਕਾਰ ਵੱਲੋਂ ਜੋ ਵਕੀਲ ਸਾਹਿਬਾਨ ਪੇਸ਼ ਹੋਏ, ਉਹਨਾਂ ਨੇ ਮਾਨਯੋਗ ਅਦਾਲਤ ਵਿੱਚ ਇਹ ਸਟੇਟਮੈਂਟ ਰਿਕਾਰਡ ਕਰਾਈ ਹੈ ਕਿ ਹਾਲੇ ਤੱਕ ਸੈਂਸਰ ਬੋਰਡ ਨੇ ਇਸ ਫਿਲਮ ਨੂੰ ਸਰਟੀਫਿਕੇਟ ਨਹੀਂ ਦਿੱਤਾ।
ਜੀ। ਜੀ।
ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਜਿੰਨੀਆਂ ਸਾਨੂੰ ਸ਼ਿਕਾਇਤਾਂ ਜੋ ਹੈਗੀਆਂ ਨੇ ਮੌਸੂਲ ਹੋਈਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਸ ਫਿਲਮ ਨੂੰ ਕੋਈ ਵੀ ਅਜਿਹੇ ਸੀਨ ਨਾਲ ਰਿਲੀਜ਼ ਨਹੀਂ ਕਰਾਂਗੇ ਜਿਸ ਸੀਨ ਦੇ ਨਾਲ ਜੋ ਕੋਈ ਫਿਰਕਾ ਪ੍ਰਸਤੀ ਦੀ ਭਾਵਨਾ ਨੂੰ ਵਧਾਵਾ ਮਿਲੇ ਜਾਂ ਜੋ ਸਿੱਖ ਕਮਿਊਨਿਟੀ ਦੀਆਂ ਖਾਸ ਕਰ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚੇ।
ਜੀ, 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 ਜੀ।
ਤਾਂ ਉਹਨਾਂ ਨੇ ਕਿਹਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਜੋ ਸਰਟੀਫਿਕੇਟ ਦਿੱਤਾ ਜਾਵੇਗਾ।
ਜੀ।
ਤੇ ਮਾਨਯੋਗ ਅਦਾਲਤ ਨੇ ਸਾਨੂੰ ਇਹ ਵੀ ਜੋ ਲਿਬਰਟੀ ਦਿੱਤੀ ਹੈ ਵੀ ਜੇ ਕਿਤੇ ਸੈਂਸਰ ਬੋਰਡ ਇਹ ਫਿਲਮ ਪਾਸ ਵੀ ਕਰਦਾ ਤਾਂ ਅਸੀਂ ਜੋ ਰਿਵਾਈਜ਼ਿੰਗ ਕਮੇਟੀ ਹੈ ਉਸ ਨੂੰ ਅਪਰੋਚ ਕਰ ਜਾਂਦੇ ਹਾਂ, ਕਰ ਸਕਦੇ ਹਾਂ।
ਜੀ, ਜੀ।
ਜੇ ਸਾਡੀਆਂ ਭਾਵਨਾਵਾਂ ਤਾਂ ਵੀ ਉਹ ਵਾਇਲੇਟ ਕਰਦੇ ਨੇ ਤਾਂ ਉਸ ਤੋਂ ਬਾਅਦ ਅਸੀਂ ਮਾਨਯੋਗ ਹਾਈਕੋਰਟ ਦਾ ਰੁਖ ਫਿਰ ਤੋਂ ਕਰ ਸਕਦੇ ਹਾਂ ਪਟੀਸ਼ਨ ਪਾ ਕੇ।
ਜੀ,
ਤਾਂ ਉਦੋਂ ਤੀਕਰ ਇਹ ਜਿਹੜਾ ਸਾਰਾ ਮਾਮਲਾ ਹੈ, ਇਹ as per the statement given by ਜੋ ਆਪਣੇ ਕਾਉਂਸਲਸ ਨੇ ਜੋ ਸੈਂਸਰ ਬੋਰਡ ਦੇ, ਉਹਨਾਂ ਨੇ ਕਿਹਾ ਵੀ ਅਸੀਂ ਇਹ ਫਿਲਮ ਹਾਲੇ ਨਹੀਂ ਪਾਸ ਕੀਤੀ।
ਜੀ, ਕਹਿਣ ਦਾ ਭਾਵ ਕਿ ਕਿਉਂਕਿ ਸਮਾਂ ਤਾਂ ਬਹੁਤ 6 ਦਿਨ ਦਾ ਮਹਿਜ ਰਹਿ ਗਿਆ ਜੇ ਹਾਲੇ ਨਹੀਂ ਹੈ, ਤੇ ਜਿੰਨੀਆਂ ਸ਼ਿਕਾਇਤਾਂ ਹੁਣ ਤੱਕ ਜਾ ਚੁੱਕੀਆਂ ਉਹਨਾਂ ਦਾ ਕੋਈ ਵੇਰਵਾ ਹੈ ਕਿ ਕਿੰਨੀਆਂ ਸ਼ਿਕਾਇਤਾਂ ਮਿਲੀਆਂ ਸੈਂਸਰ ਬੋਰਡ ਨੂੰ?
ਆਹ ਸੈਂਸਰ ਬੋਰਡ ਨੂੰ ਦੇਖੋ, ਇੱਕ ਸ਼ਿਕਾਇਤ ਤਾਂ ਅਸੀਂ ਦਿੱਤੀ ਹੈ ਜੀ, ਜੋ ਸਾਡੇ ਮਦਈ ਨੇ ਇਸ ਪਰਚੇ ਦੇ, ਜੋ ਮੁੰਡੋ ਸੰਗਤੀਆਂ ਪਿੰਡ ਜ਼ਿਲ੍ਹਾ ਮੋਹਾਲੀ ਦੇ ਰਹਿਣ ਵਾਲੇ ਨੇ ਆਪਣੇ ਗੁਰਿੰਦਰ ਸਿੰਘ ਖਾਲਸਾ ਤੇ ਜੋ ਜਗਮੋਹਨ ਸਿੰਘ ਖਾਲਸਾ ਨੇ ਉਹਨਾਂ ਨੇ ਦਿੱਤੀਆਂ ਨੇ ਬਾਕੀ SGPC ਦੀ ਸ਼ਿਕਾਇਤ ਵੀ ਆਈ ਹੋਈ ਹੈ ਤਾਂ ਇੰਨੀਆਂ ਕੁ ਸ਼ਿਕਾਇਤਾਂ ਨੇ, ਬਾਕੀ ਹੋਰ ਵੀ ਕਾਫੀ ਮੀਡੀਆ ਦੇ ਚਰਚਾ ਜੋ ਦੇਖਣ ਨੂੰ ਮਿਲ ਰਿਹਾ ਹੈ ਵੀ ਕਾਫੀ ਜਿਹੜੇ ਲੋਕ ਨੇ ਉਹਨਾਂ ਨੇ ਸ਼ਿਕਾਇਤਾਂ ਦਾਇਰ ਕੀਤੀਆਂ ਨੇ।
ਜੀ, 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 ਜੀ। ਜੀ। ਜੀ ਇਸ ਦਾ ਮਤਲਬ ਸ਼ਿਕਾਇਤਾਂ ਸਾਰੀਆਂ ਦਾ ਨਿਪਟਾਰਾ ਕੀਤੇ ਬਿਨਾਂ ਸਰਟੀਫਿਕੇਟ ਨਹੀਂ ਜਾਰੀ ਕੀਤਾ ਜਾਏਗਾ ਫਿਲਮ ਨੂੰ?
ਨਹੀਂ ਜਾਰੀ ਕੀਤਾ ਜਾਵੇਗਾ। ਉਹਨਾਂ ਨੇ ਵਕੀਲ ਸਾਹਿਬਾਨਾਂ ਨੇ, ਜੋ ਸਰਕਾਰੀ ਵਕੀਲ ਨੇ, ਉਹਨਾਂ ਨੇ ਕੋਰਟ ਦੇ ਵਿੱਚ ਇਹ ਬਿਆਨ ਦਿੱਤਾ ਹੈ ਤੇ ਜੱਜ ਸਾਹਿਬ ਨੇ ਉਹ ਰਿਕਾਰਡ ਵੀ ਕੀਤਾ
ਜੀ। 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 ਤਾਂ ਜਦੋਂ ਰਿਕਾਰਡ ਦੇ ਵਿੱਚ ਚੀਜ਼ਾਂ ਆ ਜਾਂਦੀਆਂ ਤਾਂ ਸੰਭਾਵਨਾ ਕਿੰਨੀ ਕੁ ਬਣੀ ਰਹਿੰਦੀ ਹੈ ਕਿ ਉਸੇ ਨੂੰ ਮੱਦੇਨਜ਼ਰ ਰੱਖ ਕੇ ਹੀ ਅੱਗੇ ਵਧਿਆ ਜਾਏਗਾ ਕਿ ਨਹੀਂ ਤੋੜੇ ਜਾਣਗੇ ਨਿਯਮ?
ਹਾਂ, ਨਹੀਂ, ਸਾਨੂੰ ਪੂਰਾ ਇਸ ਚੀਜ਼ ਤੇ ਇਹ ਹੈ ਯਕੀਨ ਹੈ ਵੀ ਜਿਹੜੇ ਜੇ ਉਹਨਾਂ ਨੇ ਭਾਰਤ ਸਰਕਾਰ ਨੇ ਬਿਆਨ ਦਿੱਤਾ ਹੈ ਤਾਂ ਮੇਰੇ ਹਿਸਾਬ ਨਾਲ ਫਿਰ ਜਿਹੜੀਆਂ ਇਹ ਭਾਵਨਾਵਾਂ ਨੇ ਉਹ ਆਹਤ ਨਹੀਂ ਹੋਣਗੀਆਂ ਤੇ ਸਿੱਖ ਕਮਿਊਨਿਟੀ ਦੀਆਂ, ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਲੱਗਦਾ ਇਸ ਚੀਜ਼ ਦਾ ਸਮਾਧਾਨ ਕੀਤਾ ਜਾਵੇਗਾ ਤੇ ਜੋ ਸਾਨੂੰ ਇਨਸਾਫ ਹੈ ਉਹ ਅੱਜ ਵੀ ਮਿਲਿਆ ਮਾਨਯੋਗ ਹਾਈਕੋਰਟ ਤੋਂ, ਅੱਗੇ ਵੀ ਜੇ ਕੁਝ ਇਹੋ ਜਿਹਾ ਹੋਵੇਗਾ ਤੇ ਸਾਨੂੰ ਮਿਲੇਗਾ ਜੀ।
ਜੀ ਐਡਵੋਕੇਟ ਸਾਹਿਬ, ਇੱਕ ਗੱਲ ਇੱਥੇ ਕਾਨੂੰਨੀ ਨੁਕਤਾ ਦੱਸੋ ਜ਼ਰੂਰ, ਕਿਉਂਕਿ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਨੇ ਜਿਨ੍ਹਾਂ ਨੇ ਉਹ ਟ੍ਰੇਲਰ ਦਾ ਇੱਕ ਸੀਨ ਦੇਖਿਆ, ਉਸ ਤੋਂ ਲੈ ਕੇ ਸਾਰਿਆਂ ਨੇ ਇਤਰਾਜ਼ ਵਿਅਕਤ ਕੀਤਾ। ਜੇਕਰ ਸੈਂਸਰ ਬੋਰਡ ਦੇ ਜਾਂ ਸਰਕਾਰੀ ਵਕੀਲਾਂ ਨੇ ਭਾਰਤ ਦਿਆਂ ਨੇ ਇਹ ਗੱਲ ਮੰਨ ਲਈ ਹੈ ਕਿ ਅਸੀਂ ਜਦੋਂ ਤੱਕ ਇਤਰਾਜ਼ ਨਹੀਂ ਦੂਰ ਹੁੰਦੇ ਫਿਲਮ ਰਿਲੀਜ਼ ਨਹੀਂ ਕਰਾਂਗੇ, ਇਸ ਦਾ ਮਤਲਬ ਮੰਨ ਲਿਆ ਜਾਵੇ ਕਿ ਜੋ ਇਤਰਾਜ਼ਯੋਗ ਦਿਖਾਇਆ ਗਿਆ ਟ੍ਰੇਲਰ ਵਿੱਚ ਉਹ ਵੀ ਫਿਲਮ 'ਚ ਦੇਖਣ ਨੂੰ ਨਹੀਂ ਮਿਲੇਗਾ ਜੇ ਰਿਲੀਜ਼ ਹੁੰਦੀ ਹੈ ਕੱਲ੍ਹ ਨੂੰ?
ਹਾਂ ਬਿਲਕੁਲ, ਸਾਡੀਆਂ ਜੋ ਸ਼ਿਕਾਇਤਾਂ ਨੇ ਉਹਨਾਂ ਟ੍ਰੇਲਰ ਦੇ ਬਾਬਤ ਹੀ ਨੇ ਜੀ, ਜੋ ਜੋ ਸੀਨ ਦਿਖਾਈ ਗਏ ਨੇ।
ਜੀ ਜੀ।
ਤਾਂ ਸਾਨੂੰ ਪੂਰਾ ਯਕੀਨ ਹੈ ਵੀ ਜੇ ਉਹਨਾਂ ਨੇ ਸਟੇਟਮੈਂਟ ਰਿਕਾਰਡ ਕਰਾਈ ਹੈ ਤਾਂ ਉਹ ਆਪਦੀ ਸਟੇਟਮੈਂਟ ਤੇ ਪੂਰੇ ਉਤਰਨਗੇ ਤੇ ਸਾਡੀਆਂ ਜਿਹੜੀਆਂ ਕੰਪਲੇਂਟਸ ਦਾ ਨਿਤਾਰਾ ਕਰਨਗੇ ਤੇ ਸਾਨੂੰ ਇਨਸਾਫ ਮਿਲੇਗਾ।
ਤੁਹਾਡਾ ਤਾਂ ਨਿੱਤ ਵਾਹ ਪੈਂਦਾ ਜੇ ਅਜਿਹੇ ਕੇਸਾਂ ਦੇ ਨਾਲ। ਇੱਕ ਗੱਲ ਹੋਰ ਦੱਸੋ, ਕਿਉਂਕਿ SGPC ਨੇ ਜਦੋਂ ਸ਼ਿਕਾਇਤ ਕੀਤੀ, ਇੱਕ ਮੰਗ ਕੀਤੀ ਹੈ ਸੈਂਸਰ ਬੋਰਡ ਤੋਂ ਕਿ ਸਾਨੂੰ ਸਕ੍ਰਿਪਟ ਦਿਖਾਈ ਜਾਵੇ ਫੇਰ ਹੀ ਅਸੀਂ ਪਾਸ ਕਰਾਂਗੇ। ਕੀ ਇਸ ਤਰ੍ਹਾਂ ਸੈਂਸਰ ਬੋਰਡ ਕੋਲੋਂ ਸਕ੍ਰਿਪਟ ਪਹਿਲਾਂ ਕਈ ਫਿਲਮਾਂ ਦੇ ਵਿੱਚ ਦਿੱਤੀ ਜਾਂਦੀ ਹੈ ਜਿਨ੍ਹਾਂ ਨੂੰ ਇਤਰਾਜ਼ ਹੁੰਦਾ ਹੈ, ਜਾਂ ਫਿਰ ਉਹ ਆਪਣੀ ਮਨਮਰਜ਼ੀ ਦੇ ਮੁਤਾਬਕ ਕੱਟ ਲਾਉਂਦੇ ਨੇ?
ਦੇਖੋ ਸਰ, ਇੱਕ ਨਾ ਇਸੇ ਸਾਲ 2024 ਦੇ ਜੂਨ ਮਹੀਨੇ ਦਾ ਕੇਸ ਹੈ ਮਾਨਯੋਗ ਬੰਬੇ ਹਾਈਕੋਰਟ ਦਾ।
ਜੀ ਜੀ।
ਉਸ ਦੇ ਵਿੱਚ ਕੀ ਸੀ, ਹਮਾਰੇ 12 ਇੱਕ ਫਿਲਮ ਸੀ ਜਿਸ ਵਿੱਚ ਮੁਸਲਮਾਨ ਭਾਈਚਾਰਾ ਹੈ ਉਸ ਦੇ ਵਿਰੁੱਧ ਕਾਫੀ ਗਲਤ ਦਿਖਾਇਆ ਗਿਆ ਜੋ ਪਵਿੱਤਰ ਕੁਰਾਨ ਦੀਆਂ ਆਇਤਾਂ ਨੇ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤਾਂ ਉੱਥੇ ਜੋ ਮਾਨਯੋਗ ਬੰਬੇ ਹਾਈਕੋਰਟ ਵੱਲੋਂ ਵੀ ਅੱਜ ਅਸੀਂ ਜੋ ਜੱਜ ਸਾਹਿਬਾਨਾਂ ਦੇ ਨਜ਼ਰ 'ਚ ਵੀ ਉਹ ਕੇਸ ਲੈ ਕੇ ਆਏ ਸੀ ਤਾਂ ਉਸ ਦੇ ਵਿੱਚ ਕੀ ਸੀ, ਉਹਨਾਂ ਨੇ ਕਮੇਟੀ ਫਾਰਮ ਕੀਤੀ ਸੀ ਉਹ ਫਿਲਮ ਨੂੰ ਰਿਵਿਊ ਕਰਨ ਦੇ ਲਈ ਹਮਾਰੇ 12।
ਜੀ, ਜੀ, ਜੀ ਜੀ। ਜੀ, ਜੀ।
ਤਾਂ ਉਸ ਦੇ ਵਿੱਚ ਕੀ ਸੀ ਜੀ, ਉਹਨਾਂ ਨੇ ਇੱਕ ਮੁਸਲਿਮ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੋਇਆ ਬੰਦਾ ਵੀ ਵਿੱਚ ਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਉਹ ਸੀਨ ਵਿੱਚੋਂ ਕੱਟ ਦਿੱਤੇ ਤਾਂ ਦੇਖੋ ਸੈਂਸਰ ਬੋਰਡ ਨੂੰ ਵੀ ਇਸ ਚੀਜ਼ ਦੇ ਵਿੱਚ ਸਾਡੀ ਵੀ ਮੰਗ ਸੀ ਕਿ SGPC ਜੋ ਸਿੱਖਾਂ ਦੀ ਇੱਕ ਸਿਰਮੌਰ ਸੰਸਥਾ ਹੈ ਤਾਂ ਉਹਨਾਂ ਦਾ ਜਿਹੜਾ ਮੈਂਬਰ ਵੀ ਹੈ ਇਸ ਦੇ ਵਿੱਚ ਹੋਣਾ ਚਾਹੀਦਾ ਹੈ ਤੇ ਉਹਨਾਂ ਨੇ ਕਿਹਾ ਅਸੀਂ ਇਸ ਚੀਜ਼ ਬਾਰੇ ਵਿਚਾਰ ਕਰਾਂਗੇ ਸੈਂਸਰ ਬੋਰਡ ਤੇ, ਤੇ ਉਸ ਤੋਂ ਬਾਅਦ ਦੇਖਦੇ ਹਾਂ ਵੀ ਰਿਵਿਊ ਕਮੇਟੀ ਕੀ ਆਉਂਦੀ ਹੈ।
ਜੀ, ਜੀ। ਜੀ ਜੀ, ਜੀ। ਜੀ, ਜੀ।
ਜੇ ਫਿਰ ਵੀ ਸੀਨ ਨਹੀਂ ਡਿਲੀਟ ਹੁੰਦੇ ਤਾਂ ਜੋ ਜੱਜ ਸਾਹਿਬ ਨੇ ਸਾਨੂੰ ਛੂਟ ਤਾਂ ਦੇ ਹੀ ਦਿੱਤੀ ਹੈ, ਫਿਰ ਅਸੀਂ ਫਿਰ ਤੋਂ ਹਾਈਕੋਰਟ ਦਾ ਰੁਖ ਕਰਾਂਗੇ।
ਕਹਿਣ ਦਾ ਭਾਵ ਅੱਜ ਦੀ ਇਸ ਸੁਣਵਾਈ ਤੋਂ ਜਾਂ ਜਿੰਨੀ ਕੁ ਗੱਲਬਾਤ ਰਿਕਾਰਡ ਦੇ ਵਿੱਚ ਆ ਗਈ ਹੈ, ਇਸ ਦਾ ਮਤਲਬ ਇੱਕ ਸੰਕੇਤ ਮਿਲ ਗਿਆ ਕਿ ਫਿਲਮ ਅੱਗੇ ਵੀ ਪੈ ਸਕਦੀ ਹੈ, 6 ਸਤੰਬਰ ਨੂੰ ਨਹੀਂ ਹੋ ਸਕਦੀ ਰਿਲੀਜ਼।
ਹਾਂ ਨਹੀਂ, ਸਾਨੂੰ ਜੋ ਇਹ ਲੱਗਦਾ ਵੀ ਦੇਖੋ ਇਹ ਤਾਂ ਹੁਣ ਸੈਂਸਰ ਬੋਰਡ ਦੀ ਕਾਰਵਾਈ ਹੈ ਜੇ ਕਿਤੇ ਸੀਨ ਜੋ ਡਿਲੀਟ ਕਰਦੇ ਨੇ, ਜੋ ਭੜਕਾਊ ਸੀਨ ਨੇ, ਜੋ ਸਿੱਖ ਕਮਿਊਨਿਟੀ ਦੇ ਇੱਕ ਐਂਟੀ ਨੈਰੇਟਿਵ ਬਣਾਉਂਦੇ ਨੇ ਤਾਂ ਇਹ ਚਾਹੇ ਸੀਨ ਜਦੋਂ ਮਰਜ਼ੀ ਰਿਲੀਜ਼ ਕਰ ਲੈਣ ਉਸ ਨਾਲ ਉਹਨਾਂ ਦੀ ਫਿਲਮ ਹੈ, ਬਸ ਜਿਹੜੇ ਸੀਨ ਨੇ ਵਿੱਚੋਂ ਇਹ ਵਿੱਚੋਂ ਡਿਲੀਟ ਹੋਣੇ ਚਾਹੀਦੇ ਨੇ
ਜੀ। ਜੀ, ਜੀ, ਜੀ ਜੀ। ਮੇਨ ਮੁੱਖ ਮੰਗ ਇਹ ਹੈ।
ਮੁੱਖ ਮੰਗ ਇਹ ਹੈ ਜੀ ਕਿ ਜਿਹੜਾ ਦੇਖੋ ਜੋ ਸੰਵਿਧਾਨ ਹੈ, ਸੰਵਿਧਾਨ ਦਾ ਪ੍ਰੀਐਮਬਲ ਹੈ ਉਸ ਵੀ ਭਾਈਚਾਰਕ ਸਾਂਝ ਨੂੰ ਸਭ ਤੋਂ ਉੱਪਰ ਰੱਖਿਆ ਗਿਆ, ਫਰਟਰਨਿਟੀ ਨੂੰ ਤਾਂ ਉਸ ਚੀਜ਼ ਆਹਤ ਨਹੀਂ ਹੋਣੀ ਚਾਹੀਦੀ ਤੇ ਪੰਜਾਬ ਦੇ ਵਿੱਚ ਸਾਰੀਆਂ ਕੌਮਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ ਉਸ ਨੂੰ ਕੋਈ ਠੇਸ ਨਹੀਂ ਪਹੁੰਚਣੀ ਚਾਹੀਦੀ।
ਜੀ, ਤਾਂ ਕਿਉਂਕਿ ਕੰਗਨਾ ਰਣੌਤ ਨੇ ਵੀ ਕਿਹਾ ਕਿ ਜੇਕਰ ਕਿਸੇ ਤਰ੍ਹਾਂ ਦੀ ਵੀ ਮੈਨੂੰ ਦਿੱਕਤ ਆਈ ਹੈ, ਮੈਂ ਵੀ ਅਦਾਲਤ ਦਾ ਰੁਖ ਕਰਨਾ ਹੈ, ਇਹ ਵੀ ਬਿਆਨ ਆਇਆ।
ਦੇਖੋ, ਉਹਨਾਂ ਦਾ ਸੰਵਿਧਾਨਕ ਤੇ ਕਾਨੂੰਨੀ ਹੱਕ ਹੈ ਜੀ, ਉਹ ਜਿੱਥੇ ਮਰਜ਼ੀ ਜਾ ਸਕਦੇ ਨੇ ਤੇ ਮੈਨੂੰ ਲੱਗਦਾ ਹੈ ਵੀ ਜੇ ਉੱਥੇ ਕਿਤੇ ਵੀ ਲੋੜ ਪਈ ਤਾਂ ਉਸ ਨੂੰ ਡਿਫੈਂਡ ਵੀ ਕਰਾਂਗੇ।
ਜੀ, ਤੁਸੀਂ ਸਾਡੇ ਨਾਲ ਜਾਣਕਾਰੀ ਅਹਿਮ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣ ਲਿਆ, advocate imaan singh khara ਦਾ ਕਹਿਣਾ ਹੈ ਕਿ ਜਦੋਂ ਤੱਕ ਫਿਲਮ ਦੇ ਬਾਬਤ ਸੈਂਸਰ ਬੋਰਡ ਤੱਕ ਪੁੱਜੀਆਂ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੋ ਜਾਂਦਾ ਜਾਂ ਇਤਰਾਜ਼ਯੋਗ ਸੀਨਾਂ ਨੂੰ ਬਾਹਰ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਇਹ ਖੁਦ ਸੈਂਸਰ ਬੋਰਡ ਦੇ ਵਕੀਲ ਕਹਿ ਕੇ ਗਏ ਨੇ, ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਰਿਕਾਰਡ ਦੇ ਵਿੱਚ ਦਰਜ ਹੋ ਗਿਆ ਹੈ। ਔਰ ਜੇਕਰ ਫਿਰ ਵੀ ਇਸ ਦੇ ਬਾਵਜੂਦ ਵੀ ਬਿਨਾਂ ਸੀਨ ਕੱਟਿਆਂ ਜਿਨ੍ਹਾਂ ਉੱਤੇ ਇਤਰਾਜ਼ ਕੀਤਾ ਜਾ ਰਿਹਾ ਹੈ, ਜੇ ਫਿਲਮ ਰਿਲੀਜ਼ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੀ ਹਾਈ ਕੋਰਟ ਦੇ ਤੱਕ ਜਾਣ ਦਾ ਰਸਤਾ ਫਿਰ ਵੀ ਖੁੱਲ੍ਹਿਆ ਰਹੇਗਾ। ਇਸ ਦੇ ਬਾਰੇ ਕਾਨੂੰਨੀ ਨੁਕਤੇ ਕੀ ਨੇ, ਤਮਾਮ ਜੁੜੇ ਹੋਏ ਸਵਾਲ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਉਸ ਦਾ ਜਵਾਬ ਤੁਸੀਂ ਖੁਦ ਸੁਣ ਲਿਆ ਕਿ ਇਸ ਦੇ ਵਿੱਚ ਕੀ ਕੀ ਸੰਭਾਵਨਾਵਾਂ ਨੇ। ਸਭ ਤੋਂ ਵੱਡਾ ਸੰਕੇਤ ਇਹ ਹੈ ਕਿ ਸੈਂਸਰ ਬੋਰਡ ਨੇ ਹਾਲੇ ਤੱਕ ਸਰਟੀਫਿਕੇਟ ਆ ਜਿਹੜਾ ਉਹ ਨਹੀਂ ਦਿੱਤਾ ਔਰ 6 ਸਤੰਬਰ 6 ਦਿਨ ਦਾ ਵਕਫਾ ਹੈ ਕਿ ਇਸ ਦੇ ਦੌਰਾਨ SGPC ਦੇ ਮੈਂਬਰਾਂ ਨੂੰ ਉਸ ਰਿਵਿਊ ਕਮੇਟੀ ਦੇ ਵਿੱਚ ਪਾਇਆ ਜਾਂਦਾ ਕਿ ਨਹੀਂ ਪਾਇਆ ਜਾਂਦਾ, ਕਿਉਂਕਿ ਮੰਗ ਕੀਤੀ ਗਈ ਹੈ ਕਿ ਉਹ ਸਕ੍ਰਿਪਟ ਸਾਨੂੰ ਪੜ੍ਹਾਈ ਜਾਵੇ ਜਿਸ ਦੇ ਵਿੱਚ ਪਤਾ ਲੱਗੇਗਾ ਕਿ ਉਸ ਫਿਲਮ ਦੇ ਵਿੱਚ ਹੋਰ ਕੀ ਕੀ ਇਤਰਾਜ਼ਯੋਗ ਹੈ, ਜੋ ਕਿ ਟ੍ਰੇਲਰ ਦੇ ਵਿੱਚ ਵੀ ਕੁਝ ਹਿੱਸਾ ਸਾਰਿਆਂ ਨੂੰ ਇਤਰਾਜ਼ਯੋਗ ਲੱਗਿਆ। ਖਾਸ ਕਰਕੇ ਪੰਜਾਬ ਦੇ ਵਿੱਚ ਆਵਾਜ਼ ਜੋਰਾਂ ਸ਼ੋਰਾਂ ਦੇ ਨਾਲ ਉੱਠੀ ਹੈ ਕਿ ਐਮਰਜੈਂਸੀ ਫਿਲਮ ਦੇ ਵਿੱਚ ਤੱਥ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਜਾਂ ਇਤਿਹਾਸ ਦੀ ਗਲਤ ਬਿਆਨੀ ਕੀਤੀ ਜਾ ਰਹੀ ਹੈ। ਇਸ ਬਾਬਤ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੈਂਸਰ ਬੋਰਡ ਕੀ ਇਸ ਫਿਲਮ ਨੂੰ ਅੱਗੇ ਪਾਵੇਗਾ ਰਿਵਿਊ ਕਰਨ ਦੇ ਲਈ, ਜਾਂ ਇਹਨਾਂ 6 ਦਿਨਾਂ ਦੇ ਵਿੱਚ ਹੀ ਰਿਵਿਊ ਹੋ ਜਾਂਦਾ ਤੇ ਉਹ ਸੀਨ ਕੱਟ ਕੇ ਫਿਲਮ 6 ਸਤੰਬਰ ਨੂੰ ਰਿਲੀਜ਼ ਹੋਵੇਗੀ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਕੰਗਨਾ ਰਣੌਤ ਦੇ ਲਈ ਹਾਈਕੋਰਟ ਦੇ ਵਿੱਚ ਹੋਈ ਸੁਣਵਾਈ ਦੇ ਹਵਾਲੇ ਦੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਮੁਸ਼ਕਲਾਂ ਕੰਗਨਾ ਰਣੌਤ ਦੇ ਲਈ ਵੱਧ ਗਈਆਂ ਨੇ। ਤਾਂ ਹੁਣ ਇਹ ਮੁਸ਼ਕਲਾਂ ਕਦੋਂ ਘਟਣਗੀਆਂ ਜਾਂ ਇਸ ਦੇ ਉੱਤੇ ਕਿੰਨੇ ਕੁ ਸੀਨ ਕੱਟੇ ਜਾਂਦੇ ਨੇ ਇਸ ਫਿਲਮ ਦੇ ਜਿਹੜੇ ਕਿ ਇਤਰਾਜ਼ਯੋਗ ਸਨ। ਹਾਲਾਂਕਿ ਕੰਗਨਾ ਰਣੌਤ ਨੇ ਵਾਰ-ਵਾਰ ਇਸ ਗੱਲ ਦੀ ਦਲੀਲ ਰੱਖੀ ਹੈ ਹਾਲੇ ਤੱਕ ਸੋਸ਼ਲ ਮੀਡੀਆ ਦੇ ਉੱਤੇ ਕਿ ਮੈਨੂੰ ਜੇਕਰ ਜਾਣਾ ਪੈ ਗਿਆ ਤੇ ਅਦਾਲਤ ਵਿੱਚ ਮੈਂ ਵੀ ਜਾਵਾਂਗੀ ਔਰ ਇਸ ਦੇ ਲਈ ਕਾਨੂੰਨੀ ਲੜਾਈ ਲੜਨ ਦੇ ਲਈ ਤਿਆਰ ਹਾਂ। ਤਾਂ ਦੇਖਦੇ ਹਾਂ ਹੁਣ SGPC ਜਾਂ ਇਸ ਦੇ ਸੰਬੰਧੀ ਹੋਰ ਧਿਰਾਂ ਦੇ ਵੱਲੋਂ ਦਿੱਤੀਆਂ ਗਈਆਂ ਸ਼ਿਕਾਇਤਾਂ ਦਾ ਨਿਪਟਾਰਾ ਕਿਸ ਰੂਪ ਦੇ ਵਿੱਚ ਹੁੰਦਾ ਹੈ। ਫਿਲਹਾਲ ਸੈਂਸਰ ਬੋਰਡ ਦੇ ਵਕੀਲਾਂ ਨੇ, ਭਾਰਤ ਸਰਕਾਰ ਦੇ ਵਕੀਲਾਂ ਨੇ ਇਹ ਗੱਲ ਇੱਥੇ ਦੱਸ ਦਿੱਤੀ ਹੈ ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਅੰਦਰ ਕਿ ਇਸ ਫਿਲਮ ਨੂੰ ਉਦੋਂ ਤੱਕ ਅਸੀਂ ਸਰਟੀਫਿਕੇਟ ਜਾਰੀ ਨਹੀਂ ਕਰਾਂਗੇ ਜਦੋਂ ਤੱਕ ਸਾਰੀਆਂ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੋ ਜਾਂਦਾ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।